ਸਾਰੇ ਘਰ ਦੀ ਸਫਾਈ ਕਰਦੇ ਆਂ। ਅਸੀਂ ਹਰਿਮੰਦਰ ਸਾਹਿਬ ਜਾਂਦੇ ਆਂ, ਸੋਹਣੇ ਬਸਤਰ ਪਾ ਕੇ ਜਾਂਦੇ ਆਂ, ਇਸ਼ਨਾਨ ਕਰਕੇ ਜਾਂਦੇ ਆਂ ਵੀ ਅੱਜ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਆਂ। ਭਾਈ, ਮੈਂ ਸੋਹਣੇ ਬਸਤਰ ਪਾ ਕੇ ਜਾਵਾਂ, ਸਾਫ਼ ਸੁਥਰੇ ਬਸਤਰ ਪਾ ਕੇ ਜਾਵਾਂ। ਤੇ ਦਾਤੇ ਨੇ ਤੇ ਸਰੀਰ ਨੂੰ ਵੀ ਹਰਿਮੰਦਰ ਕਿਹਾ ਆ। ਸਰੀਰ ਨੂੰ ਵੀ ਹਰਿਮੰਦਰ ਦਾਤੇ ਨੇ ਬਾਣੀ 'ਚ ਕਿਹਾ, ਹਰਿਮੰਦਰ ਇਹੋ ਸਰੀਰ ਹੈ। ਕਹਿਣ ਲੱਗੇ, ਮਾੜੀ ਵਸਤੂ ਪਾਉਣ ਲੱਗਿਆਂ ਇੱਕ ਵਾਰੀ ਜ਼ਰੂਰ ਸੋਚਿਆ ਕਰ, ਮੈਂ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਘਰ ਮਾੜੇ ਮੈਲੇ ਬਸਤਰ ਪਾ ਕੇ ਨਹੀਂ ਜਾਣਾ। ਇਸ ਹਿਰਦੇ ਰੂਪੀ ਘਰ ਦੇ ਵਿੱਚ, ਇਸ ਹਿਰਦੇ ਰੂਪੀ ਮਨ ਵਿੱਚ ਮੈਂ ਮਾੜੀਆਂ ਵਿਚਾਰਾਂ ਕਿੱਦਾਂ ਪਾ ਲਵਾਂ? ਇਸ ਸਰੀਰ ਵਿੱਚ ਮੈਂ ਮਾੜੇ ਪਦਾਰਥ ਕਿੱਦਾਂ ਪਾ ਲਵਾਂ? ਮਾੜੇ ਪਦਾਰਥ ਮੈਂ ਕਿੱਦਾਂ ਪਾ ਲਵਾਂ? ਮੈਂ ਤੇ ਇਹਨੂੰ ਸਾਂਭ ਕੇ ਰੱਖਣਾ। ਸਾਤੇ ਨੇ ਕਿਹਾ, ਦੇਹ ਤੇਜਣ ਕੀ ਰਾਮ ਉਪਾਈਆ, ਰਾਮ। ਕਹਿੰਦੇ ਇੱਕ ਦੁਨਿਆਵੀ ਘੋੜੀ ਹੈ ਜਿਹਦੇ ਉੱਤੇ ਚੜ੍ਹ ਕੇ ਇੱਕ ਪਿੰਡ ਤੋਂ ਦੂਜੇ ਪਿੰਡ ਵਿੱਚ ਸਫ਼ਰ ਕਰੀਦਾ। ਕਹਿਣ ਲੱਗੇ, ਸਰੀਰ ਰੂਪੀ ਘੋੜੀ ਦੇ ਉੱਤੇ ਵੀ ਚੜ੍ਹ ਕੇ ਰੱਬ ਜੀ ਦਾ ਨਾਮ ਜਪਣਾ ਆ।